ਹੋਈ ਨਹੀਂ, ਕੋਈ ਕਬਜ਼ਾ ਨਹੀਂ ਕੀਤਾ। ਸੋ ਮੇਰੀ ਬੇਨਤੀ ਹੈ, ਅਸੀਂ ਸਾਰੇ ਸ਼ਹਿਰ ਵਾਲੇ ਜੋ ਵੀ ਗਊਸ਼ਾਲਾ ਫੈਸਲਾ ਲਊਗੀ, ਅਸੀਂ ਬਿਲਕੁਲ ਨਾਲ ਆ। ਜਿੱਥੇ ਮਰਜ਼ੀ ਡਿਊਟੀ ਲਾ ਦਿਓ, ਤਨ ਮਨ ਨਾਲ ਤੁਹਾਡੇ ਨਾਲ ਖੜਾਂਗੇ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ। ਜੈ ਹਿੰਦ।
ਸਾਡੇ ਵਿੱਚ ਮੇਰੇ ਪੱਤਰਕਾਰ ਵੀਰ, ਇਲੈਕਟ੍ਰੋਨਿਕ ਮੀਡੀਆ ਸ਼ਹਿਰ ਦਾ ਪੂਰਾ ਸਾਥ ਦੇ ਰਹੇ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੀਵਨ ਕੁਮਾਰ ਜੀ ਮੀਰਪੁਰੀਆ, ਪ੍ਰਧਾਨ ਮੇਨ ਬਾਜ਼ਾਰ ਕਮੇਟੀ ਮਾਨਸਾ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਦੋ ਸ਼ਬਦ ਅੱਜ ਗਊਸ਼ਾਲਾ ਕਮੇਟੀ ਪਿੱਛੇ ਕਹਿਣਗੇ। ਮੀਰਪੁਰੀਆ ਸਾਹਿਬ।
ਜੈਕਾਰਾ ਵੀਰ ਬਜਰੰਗੇ, ਬੋਲੋ ਗਊ ਮਾਤਾ ਕੀ। ਬੀਤੇ ਕੁਝ ਦਿਨਾਂ ਤੋਂ ਮਾਨਸਾ ਸ਼ਹਿਰ ਅੰਦਰ ਜਿਹੜਾ ਮਸਲਾ ਬਣਿਆ ਹੋਇਆ ਹੈ, ਪਹਿਲੀ ਗੱਲ ਤਾਂ ਇਹ ਮਸਲਾ ਇਨਸਾਨੀਅਤ ਨਾਲ ਜੁੜਿਆ ਹੋਇਆ ਹੈ, ਕਿਉਂਕਿ ਇਹ ਗਊਸ਼ਾਲਾ ਨਹੀਂ ਹੈ, ਮਾਨਸਾ ਮੰਡੀ ਦੀ ਧਰੋਹਰ ਹੈ। ਕਿਉਂਕਿ ਇਹ ਕਿਸੇ ਇੱਕ ਬੰਦੇ ਦੀ ਤਾਂ ਜਗੀਰ ਹੈ ਨਹੀਂ ਵੀ ਅਗਲਾ ਕਹੇ ਮੇਰੀ ਜਗੀਰ ਹੈ। ਇਸ ਕਰਕੇ ਜਿਵੇਂ ਮੇਰੇ ਟੋਨੀ ਵੀਰ ਨੇ ਕਿਹਾ ਵੀ ਦੁਨੀਆ ਦਾ ਕੋਈ ਵੀ ਸ਼ਖਸ ਇਸ ਜਗ੍ਹਾ ਉੱਪਰ ਕਬਜ਼ੇ ਦੀ ਨੀਅਤ ਤਾਂ ਬਾਹਲੀ ਦੂਰ ਦੀ ਗੱਲ ਹੈ, ਜੇ ਅੱਖ ਭਰ ਕੇ ਵੀ ਝਾਕੂਗਾ ਤਾਂ ਸਾਰੀ ਮੰਡੀ ਨਾਲ ਖੜੀ ਹੈ, ਉਹਦੀ ਅੱਖ ਕੱਢਣ ਤੋਂ ਬਾਅਦ ਉਹਦੇ ਨਾਲ ਗੱਲ ਕਰਾਂਗੇ, ਕਬਜ਼ਾ ਕੁਬਜ਼ਾ ਵਾਲੀ ਗੱਲ ਤਾਂ ਉਹ ਦੂਰ ਦੀ ਹੋ ਜਾਏਗੀ। ਨੰਬਰ 2, ਮੋਨੂ ਵੀਰੇ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਜਿਹੜੀ ਇਹਨਾਂ ਨੇ ਇਹ ਕਮੇਟੀ ਬਣਾਈ ਹੋਈ ਹੈ, ਗਊਸ਼ਾਲਾ ਕਮੇਟੀ, ਆਹ ਮਾਰਕੀਟ, ਇਹ ਕਮੇਟੀ ਦਾ ਮਕਸਦ ਸਿਰਫ ਇਹਨਾਂ ਦੀਆਂ ਆਪ ਦੀਆਂ ਜਿਹੜੀਆਂ ਪਰਸਨਲ ਵੀ, ਜਾਣੀ ਕਿ ਕਿਸੇ ਦੀ ਦੁਕਾਨ ਮੂਹਰੇ ਮੋਟਰਸਾਈਕਲ ਖੜਦਾ ਹੈ ਜਾਂ ਹੋਰ ਖੜਦਾ ਹੈ, ਇਹ ਉਸ ਲਈ ਇਹਨਾਂ ਨੇ ਕਮੇਟੀ ਬਣਾਈ ਸੀ, ਨਾ ਕਿ ਇਹ ਕਮੇਟੀ ਛੋਟੇ ਵਾਲੀ ਕਮੇਟੀ ਦੇ ਅਗੇਂਸਟ ਕੋਈ ਕਮੇਟੀ ਬਣਾਈ ਸੀ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ। ਹੋ ਸਕਦਾ ਮੈਂ ਗਲਤ ਹੋਵਾਂ। ਹਾਂ, ਇਹ ਗੱਲ ਮੰਨਦਾ। ਦੇਖੋ, ਮੈਂ ਇਸ ਕਮੇਟੀ ਦਾ ਕੋਈ ਮੈਂਬਰ ਨਹੀਂ ਹੈਗਾ, ਨਾ ਮੈਂ ਇਸ ਕਮੇਟੀ ਦਾ ਕੋਈ ਹੋਵਾਂ, ਕਿਉਂਕਿ ਮੇਰਾ ਮਿੱਤਰ ਹੈ ਸੰਜੀਵ, ਜਿਹੜਾ ਇਹ ਮੂਹਰੇ ਲੱਗਿਆ ਹੋਇਆ ਹੈ, ਉਹ ਪਹਿਲਾਂ ਵੀ ਕਹਿੰਦਾ ਸੀ ਯਾਰ, ਕਹਿੰਦਾ ਪ੍ਰੋਬਲਮ ਆਉਂਦੀ ਹੈ, ਕੋਈ ਮੋਟਰਸਾਈਕਲ ਖੜਾ ਗਿਆ, ਕੋਈ ਹੋਰ ਖੜਾ ਗਿਆ, ਜੇ ਇੱਕ ਬੰਦਾ ਲੜਦਾ ਹੈ, ਕਹਿੰਦਾ ਉਹਦੇ ਬੰਦਾ ਗਲ ਪੈ ਜਾਂਦਾ ਸੀ। ਜੇ ਅਸੀਂ ਸਾਰੇ ਇਕੱਠੇ ਹੋ ਕੇ ਬੋਲਦੇ ਹਾਂ ਤੇ ਇਹਦੇ ਕਰਕੇ ਸਾਡੀ ਏਕਾ ਹੋ ਜਾਂਦਾ, ਉਹ ਬੰਦੇ ਤੇ ਅਸੀਂ ਕਾਬੂ ਪਾਉਣ ਲਈ ਕਮੇਟੀ ਬਣਾਈ ਹੈ, ਨਾ ਕਿ ਕੋਈ ਗਊਸ਼ਾਲਾ ਕਮੇਟੀ ਦੇ ਅਗੇਂਸਟ ਕੋਈ ਕਮੇਟੀ ਬਣਾਈ ਹੈ। ਨੰਬਰ 2, ਮੈਂ ਮੇਨ ਬਾਜ਼ਾਰ ਕਮੇਟੀ ਜੋ ਹੈਗੀ ਉਹਦੇ ਨਾਤੇ, ਪ੍ਰਧਾਨ ਹੋਣ ਦੇ ਨਾਤੇ ਤੁਹਾਨੂੰ ਵਾਅਦਾ ਕਰਦਾ, ਜਦੋਂ ਵੀ ਕੋਈ ਗਊਸ਼ਾਲਾ ਦੀ ਜ਼ਮੀਨ ਉੱਪਰ ਕਬਜ਼ਾ ਕਰਨ ਲਈ ਆਵੇਗਾ, ਮੇਰਾ ਬਾਜ਼ਾਰ ਸਭ ਨਾਲੋਂ ਪਹਿਲਾਂ ਬੰਦ ਹੋ ਕੇ ਇਸ ਜਗ੍ਹਾ ਤੇ ਖੜਾ ਹੋਵੇਗਾ, ਕਿਸੇ ਨੂੰ ਅੱਖ ਭਰ ਕੇ ਝਾਕਣ ਨਹੀਂ ਦੇਵਾਂਗਾ। ਜੈ ਗਊ ਮਾਤਾ।
ਇਸ ਤੋਂ ਬਾਅਦ ਬੇਨਤੀ ਕਰੂੰਗਾ ਵਿਨੋਦ ਕਾਲੀ ਜੀ, ਕਿਉਂਕਿ ਗਊਸ਼ਾਲਾ ਨਾਲ ਵੀ ਜੁੜੇ ਹਨ ਔਰ ਧਾਰਮਿਕ ਵੀ ਆਗੂ ਹਨ ਔਰ ਭਾਰਤੀ ਜਨਤਾ ਪਾਰਟੀ ਦੇ ਵੀ ਲੀਡਰ ਹਨ। ਬੇਨਤੀ ਕਰੂੰਗਾ ਵਿਨੋਦ ਕਾਲੀ ਜੀ।
ਬੋਲੀਏ ਗਊ ਮਾਤਾ ਕੀ। ਸਤਿਕਾਰਯੋਗ ਸਾਰੇ ਸ਼ਹਿਰ ਨਿਵਾਸੀ ਵੀਰੋ, ਬੜੀ ਜ਼ਿੰਮੇਵਾਰ ਸੱਜਣ, ਸਾਰੇ ਗਊ ਭਗਤ ਅੱਜ ਇਸ ਗਊਸ਼ਾਲਾ ਦੀ ਜਗ੍ਹਾ ਦੇ ਵਿੱਚ ਬੈਠੇ ਹੈ। ਸਭ ਨੂੰ ਆਪਾਂ ਨੂੰ ਪਤਾ ਹੈ ਵੀ ਇਹ ਕੀ ਮੁੱਦਾ ਹੈ। ਇੱਕ ਲਾਲਚ ਹੈ, ਹੋਰ ਕੁਝ ਨਹੀਂ। ਜਦੋਂ ਇਹ ਗਊਸ਼ਾਲਾ ਇੱਥੋਂ ਸ਼ਿਫਟ ਕੀਤੀ ਗਈ ਸੀ, ਮੈਂ ਵਿੱਚ ਸੀ ਉਦੋਂ, ਹੋਰ ਵੀ ਬੜੇ ਸੱਜਣ ਹੋਣਗੇ ਗਊਸ਼ਾਲਾ ਦੇ ਮੈਂਬਰ ਨੇ, ਜੋ ਪੁਰਾਣੇ ਮੈਂਬਰ ਨੇ, ਉਹਨਾਂ ਨੂੰ ਵੀ ਸਾਰੀ ਪਤਾ ਹੈ। ਇਸ ਗਊਸ਼ਾਲਾ ਦੀ ਜਿਹੜੀ ਇਹ ਜ਼ਮੀਨ ਹੈ, ਜੋ ਆੜ੍ਹਤੀ ਐਸੋਸੀਏਸ਼ਨ ਦੇ ਸੱਜਣ ਮੇਰੇ ਵੀਰਾਂ ਨੇ ਦੱਸਿਆ ਹੈ ਵੀ ਉਹ ਨਕਸ਼ੇ ਦੇ ਵਿੱਚ ਇਹ ਗਊਸ਼ਾਲਾ ਬੋਲਦੀ ਹੈ। ਕੋਈ ਇਹ ਦੋ ਰਾਏ ਨਹੀਂ, ਕੋਈ ਸਬੂਤਾਂ ਨਹੀਂ ਜਿਹੜੀ ਗੱਲ ਹੈ, ਕੋਈ ਇੱਕ ਅੱਧਾ ਸਬੂਤ ਨਹੀਂ। ਸ਼ਹਿਰ ਦੇ ਸੈਂਟਰ ਦੇ ਵਿੱਚ ਬਣੀ ਹੋਈ ਹੈ। ਅੱਧਾ ਸ਼ਹਿਰ ਉੱਧਰ ਵਸਦਾ ਹੈ, ਅੱਧਾ ਸ਼ਹਿਰ ਇੱਧਰ ਵਸਦਾ ਹੈ। ਸ਼ਹਿਰ ਦੀ ਸਭ ਤੋਂ ਵੱਡੀ ਉਮਰ ਦਾ ਕੋਈ ਬਜ਼ੁਰਗ ਹੈ ਜਾਂ ਅਧਖੜ ਹੈ, ਉਹਨੂੰ ਸਭ ਨੂੰ ਪਤਾ ਵੀ ਇੱਥੇ ਗਊਸ਼ਾਲਾ ਹੈਗੀ ਸੀ। ਕਿਉਂ ਸ਼ਿਫਟ ਕੀਤੀ ਗਈ? ਸਤਪਾਲ ਜੀ, ਜਿਨ੍ਹਾਂ ਦੀ ਡੈਥ ਹੋ ਗਈ, ਪ੍ਰਧਾਨ ਜੀ 2000 ਦੇ ਕਰੀਬ ਜਾਂ 1999 ਦੇ ਵਿੱਚ ਗਊਸ਼ਾਲਾ ਦੇ ਪ੍ਰਧਾਨ ਬਣੇ ਸੀ। ਜਦੋਂ ਇੱਥੇ ਆ ਕੇ ਦੇਖਿਆ, ਇਹ ਜਗ੍ਹਾ ਕਾਫੀ ਟਾਈਟ ਹੋ ਚੁੱਕੀ ਸੀ। ਗਊਆਂ ਦੇ ਆਸੇ-ਪਾਸੇ ਜੋ ਸਾਈਡਾਂ ਨੇ, ਖੜਨ 'ਚ ਦਿੱਕਤ ਆਉਂਦੀ ਸੀ, ਤਾਂ ਕਮੇਟੀ ਨੇ ਬੁਲਾ ਕੇ ਸਭ ਤੋਂ ਪਹਿਲਾ ਫੈਸਲਾ ਇਹ ਲਿਆ ਵੀ ਇਹ ਗਊਸ਼ਾਲਾ ਦੀਆਂ ਜੋ ਗਊਆਂ ਨੇ, ਇਹਨਾਂ ਨੂੰ ਇੱਕ ਜਗ੍ਹਾ ਤੇ ਸ਼ਿਫਟ ਕਰ ਦਿੱਤਾ ਜਾਵੇ। ਬੇਰੀ ਵਾਲੇ ਸੇਠ ਸੀ, ਜੋ ਅੱਜ ਕੱਲ੍ਹ ਹਰਿਆਣੇ ਦਾ ਪਿੰਡ ਹੈ, ਬਹੁਤ ਵੱਡੀ ਉਹ ਸੇਵਾ ਕਰਦੇ ਰਹੇ ਨੇ ਇਸ ਗਊਸ਼ਾਲਾ ਦੀ। ਉਹਨਾਂ ਦਾ ਪੂਰਾ ਖਾਨਦਾਨ ਅੱਧਾ ਦਿੱਲੀ 'ਚ, ਅੱਧਾ ਹਰਿਆਣੇ ਦੇ। ਉਸ ਬੇਰੀ ਵਾਲੇ ਜਿਹੜੇ ਸੇਠ ਹੈ, ਉਹਨਾਂ ਨੇ ਅਪਾਰ ਕਿਰਪਾ ਤੇ ਰਹੀ ਹੈ। ਸਾਰੇ ਸ਼ਹਿਰ ਨਿਵਾਸੀਆਂ ਨੇ ਆਪਦਾ 24 ਘੰਟੇ ਤਿਲ ਫੁੱਲ ਇਸ ਗਊਸ਼ਾਲਾ ਨੂੰ ਦਿੱਤਾ ਹੈ ਇਸ ਜਗ੍ਹਾ ਦੇ ਵਾਸਤੇ, ਇਸ ਦੀ ਬਿਲਡਿੰਗ ਬਣਾਉਣ ਵਾਸਤੇ। ਇੱਕ ਖੂਹ ਸੀ ਜੋ ਇਹਨਾਂ ਦੁਕਾਨਾਂ ਦੇ ਥੱਲੇ ਹੀ, ਅੱਜ ਵੀ ਉਹ ਸਬੂਤ ਹੈ, ਜੇ ਕਿਸੇ ਨੇ ਸਬੂਤ ਪੁੱਛਣਾ ਹੋਵੇ। ਅਨੇਕਾਂ ਸਬੂਤ ਨੇ ਗਊਸ਼ਾਲਾ ਕੋਲੇ ਇਸ ਜਗ੍ਹਾ ਦੇ, ਅਗਰ ਸਬੂਤ ਦੀ ਗੱਲ ਹੁੰਦੀ ਹੈ। ਦੂਸਰੀ ਗੱਲ, ਇਹ ਕੋਈ ਅੱਜ ਹਲੇ ਸਾਰੀ ਇਹ 20-25 ਸਾਲ ਦੀ ਗੱਲ ਹੈ। ਜੇ ਇਦਾਂ ਦੀਆਂ ਗੱਲਾਂ ਹੁੰਦੀਆਂ, ਆਉਣ ਵਾਲੇ 20-25 ਸਾਲ ਸਾਡੇ ਜਿਹੜੇ ਹੋਰ ਬੱਚੇ ਨੇ, ਉਹਨਾਂ ਨੂੰ ਤਾਂ ਕੋਈ ਕੁਛ ਹੀ ਕਹਿ ਦੂਗਾ, ਅੰਦਰਲੀ ਗਊਸ਼ਾਲਾ ਵੀ ਸਾਡੀ ਹੈ, ਆਹ ਗਊਸ਼ਾਲਾ ਵੀ ਸਾਡੀ ਹੈ, ਸਾਡੇ ਸਨਾਤਨ ਧਰਮ ਸਭਾ ਦਾ ਮੰਦਿਰ ਵੀ ਸਾਡਾ ਹੈ, ਸਾਡਾ ਗੁਰਦੁਆਰਾ ਸਾਹਿਬ ਹੈ, ਇਹ ਵੀ ਕੋਈ ਆ ਕੇ ਕਹੂਗਾ ਇਹ ਵੀ ਸਾਡਾ ਹੈ। ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ ਇਹ ਗੱਲ। ਕੋਈ ਸਬੂਤਾਂ ਦੀ ਗੱਲ ਕਰਦਾ ਹੈ, ਸਬੂਤ ਬਥੇਰੇ ਨੇ, ਲੇਕਿਨ ਐਵੇਂ ਖੜਾ ਹੋ ਕੇ ਕੋਈ ਬੰਦਾ ਕਿਸੇ ਵੀ ਗੱਲ ਦਾ ਦਾਅਵਾ ਕਰਦਾ ਹੈ, ਜੁਰਤ ਨਾ ਕਰੇ ਇਸ ਗੱਲ ਦੀ। ਸਾਰਾ ਸ਼ਹਿਰ ਵਸਦਾ ਹੈ। ਸਾਨੂੰ ਗ੍ਰੰਥਾਂ 'ਚੋਂ ਇੱਕੋ ਹੀ ਸਿੱਖਿਆ ਮਿਲੀ, ਆਪਦੇ ਧਰਮ ਵਾਸਤੇ ਮਰਨਾ। ਗਊ ਜਿਹਦੀ ਅਸੀਂ ਆਪਦੇ ਬਜ਼ੁਰਗਾਂ ਤੋਂ ਬਚਪਨ ਤੋਂ ਸਿੱਖਦੇ ਆ ਰਹੇ ਹਾਂ, ਸਾਡੇ ਚੁੱਲ੍ਹੇ ਤੇ ਜੇ ਕੋਈ ਰੋਟੀ ਪੱਕਦੀ ਹੈ, ਪਹਿਲੀ ਗਊ ਦੀ ਕੱਢੀ ਜਾਂਦੀ ਹੈ, ਫਿਰ ਨਿਵਾਲਾ ਘਰ ਵਾਸਤੇ ਬਣਦਾ ਹੈ। ਕੋਈ ਵੀ ਇਹੋ ਜਿਹਾ ਸੱਜਣ ਇਸ ਗਊਸ਼ਾਲਾ ਵਾਸਤੇ ਕੀ, ਸ਼ਹਿਰ ਦੀ ਕਿਸੇ ਵੀ ਸੰਸਥਾ ਵਾਸਤੇ ਅਗਰ ਝਾਕੂਗਾ, ਕਿਸੇ ਵੀ ਉਸ ਦਾ ਇਹ ਦੇਖ ਕੇ ਲਾਲਚ ਕਰੂਗਾ, ਤਾਂ ਉਹਦਾ ਆਪਦਾ ਇਕੱਲਾ ਉਹ ਆਪਦਾ ਹੀ ਨੁਕਸਾਨ ਨਹੀਂ ਕਰਾਊਗਾ, ਸਮੇਤ ਪਰਿਵਾਰ ਉਹ ਬੰਦਾ ਪੂਰੀ ਜ਼ਿੰਦਗੀ ਇਸ ਤੇ ਆਪਦਾ ਪਛਤਾਵਾ ਕਰੂਗਾ, ਮੈਂ ਕਿਹੜੀ ਜਗ੍ਹਾ ਕੰਨੀ ਝਾਕ ਬੈਠਾ। ਮੇਰੇ ਵੀਰੋ, ਮੈਂ ਤੁਹਾਨੂੰ ਇਸ ਗੱਲ ਦੀ ਅਪੀਲ ਕਰਦਾ, ਜੋ ਵਰਕਿੰਗ ਕਮੇਟੀ ਹੈ ਇਸ ਟਾਈਮ ਗਊਸ਼ਾਲਾ ਦੀ ਹੈ, ਚਾਹੇ ਕਿਸੇ ਵੀ ਸੰਸਥਾਵਾਂ ਦੀ ਹੈ, ਬਣੀ ਹੋਈ ਹੈ, ਆਪਾਂ ਨੂੰ ਪੂਰਾ ਪਹਿਰਾ ਦੇਣਾ ਪਊਗਾ ਇਸ ਗੱਲ ਤੇ। ਮਹਿੰਗੀਆਂ ਜਗ੍ਹਾ ਹੋ ਚੁੱਕੀਆਂ, ਹਰ ਬੰਦੇ ਦੀ, ਸ਼ਰਾਰਤੀ ਬੰਦੇ ਦੀ ਹਰ ਵੇਲੇ ਅੱਖ ਰਹਿੰਦੀ ਹੈ। ਕਿਤੇ ਕੋਈ ਕਿਸੇ ਗੱਲ ਦੀ ਜਗ੍ਹਾ ਕਰਦੇ ਹੈ, ਚਕੇਰੀਆਂ ਵਾਲੇ ਫਾਟਕ ਦੀ ਗੱਲ ਕਰਦਾ ਹੈ ਕੋਈ, ਕੋਈ ਇਸ ਗਊਸ਼ਾਲਾ ਦੀ ਜਗ੍ਹਾ ਦਾ ਲਾਲਚ ਕਰਦਾ ਹੈ, ਕਿਸੇ ਹੋਰ ਜਗ੍ਹਾ ਦੀ ਲਾਲਚ ਕਰਦਾ ਹੈ। ਇਸ ਗੱਲ ਤੇ ਪਹਿਰਾ ਦੇਣਾ ਪਊਗਾ, ਤਕੜੇ ਹੋਣਾ ਪਊਗਾ। ਵਰਕਿੰਗ ਕਮੇਟੀ ਹੈ, 24 ਘੰਟੇ ਇਸ ਕਮੇਟੀ ਨੇ ਕੀ ਲੈਣਾ ਹੈ? ਮੋਨੂ ਜੀ ਪ੍ਰਧਾਨ ਨੇ, ਪੂਰੀ ਕਮੇਟੀ ਕੰਮ ਕਰਦੀ ਹੈ। ਮਹਾਰਾਜ ਦੀ ਕਿਰਪਾ ਹੈ, ਬੜਾ ਕਾਰੋਬਾਰ ਹੈ, 24 ਘੰਟੇ ਆਪਦਾ ਕੰਮ ਛੱਡਦੀ ਹੈ ਕਮੇਟੀ। ਕੀ ਲੈਣਾ ਉਹਨੇ ਇਸ ਗੱਲ ਤੋਂ? ਲੇਕਿਨ ਫਿਰ ਵੀ ਆਪਦਾ ਫਰਜ਼ ਸਮਝਦੇ ਹੋਏ ਸ਼ਹਿਰ ਨੇ ਜ਼ਿੰਮੇਵਾਰੀ ਦਿੱਤੀ ਹੋਈ ਹੈ ਵੱਖ-ਵੱਖ ਸੰਸਥਾਵਾਂ ਨੂੰ ਅਮਨ ਦੀ। ਇਸ ਕਰਕੇ ਮੈਂ ਬੇਨਤੀ ਕਰਦਾ, ਸਬੂਤ ਚਾਹੀਦਾ, ਸਬੂਤ ਮੰਗੇ, ਸ਼ਾਂਤੀ ਨਾਲ ਗੱਲ ਕਰਨੀ ਹੈ, ਸ਼ਾਂਤੀ ਨਾਲ ਗੱਲ ਕਰਾਂਗੇ। ਲੇਕਿਨ ਇਸ ਮੰਚ ਤੋਂ ਹੱਥ ਬੰਨ੍ਹ ਕੇ ਬੇਨਤੀ ਵੀ ਕਰਦੇ ਹਾਂ, ਅਗਰ ਤੁਹਾਡੇ ਮਨ 'ਚ ਕਿਸੇ ਨੇ ਲਾਲਚ ਭਰਤਾ ਜਾਂ ਲਾਲਚ ਆ ਗਿਆ, ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਸ ਲਾਲਚ ਨੂੰ ਆਪਦੇ ਨੂੰ ਵਾਪਸ ਲੈ ਲਓ। ਇਸ ਗੱਲ ਕੰਨੀ ਨਾ ਐਵੇਂ ਸ਼ਹਿਰ ਨੂੰ ਸਾਰੇ ਨੂੰ ਇਕੱਠਾ ਕਰੋ। ਬੱਚਾ ਬੱਚਾ ਸ਼ਹਿਰ ਦਾ ਬਜ਼ੁਰਗ ਜਾਣਦਾ ਹੈ ਵੀ ਇਹ ਗਊਸ਼ਾਲਾ ਇੱਥੋਂ ਸ਼ਿਫਟ ਕੀਤੀ ਗਈ ਹੈ। ਇਹਦਾ ਇੱਕ ਇੱਕ ਪੈਸਾ ਗਊਆਂ ਦੇ ਉੱਤੇ ਹੀ ਲੱਗਦਾ ਹੈ। ਕੋਈ ਇਹ ਨਹੀਂ ਹੈ ਵੀ ਉਹ ਕਿਸੇ ਹੋਰ ਫੰਡ 'ਚ ਜਾਂਦਾ ਹੈ। ਇੱਕੋ ਇੱਕੇ ਦਾ ਪੈਸਾ, ਚਾਹੇ ਉਹ ਕਿਰਾਏ ਦਾ ਪੈਸਾ ਜਾਂ ਕੋਈ ਵੀ ਪੈਸਾ ਹੈ, ਕਿਸੇ ਵੀ ਬਿਲਡਿੰਗ ਤੋਂ ਆ ਰਿਹਾ ਹੈ, ਉਹ ਗਊਆਂ ਦੀ ਭਲਾਈ ਵਾਸਤੇ, ਦਵਾਈ ਵਾਸਤੇ, ਗਊ ਦੇ ਹਰੇ ਚਾਰੇ ਵਾਸਤੇ ਉਸ ਤੇ ਲੱਗਦਾ ਹੈ। ਇੰਨਾ ਹੀ ਮੈਂ ਸਭ ਨੂੰ ਬੇਨਤੀ ਕਰਦਾ। ਇਹ ਸਾਡੇ ਸੁਨੇਹੇ ਨੂੰ ਮੈਂ, ਮੇਰੇ ਪੱਤਰਕਾਰ ਵੀ ਬੈਠੇ ਹੈ, ਹੱਥ ਬੰਨ੍ਹ ਕੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਮਾਹੌਲ ਸ਼ਹਿਰ ਦੇ ਵਿੱਚ ਨਾ ਪੈਦਾ ਕੀਤਾ ਜਾਵੇ। ਉਹ 'ਚ ਲਾਲਚੀ ਅਨਸਰਾਂ ਨੇ, ਜਿਨ੍ਹਾਂ ਨੇ ਵੀ ਇਹ ਮੇਰੇ ਦੁਕਾਨਦਾਰ ਵੀਰਾਂ ਨੂੰ ਕੋਈ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਕੋਈ ਲਾਲਚ ਦੇ ਕੇ ਕਿਸੇ ਸੱਜਣ ਨੂੰ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਹੈ, ਹੱਥ ਬੰਨ੍ਹ ਕੇ ਮੈਂ ਮੇਰੇ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ, ਕੋਈ ਐਸੀ ਗੱਲ ਨਹੀਂ, ਕਿਸੇ ਦੇ ਚਾਲ ਚ ਆਉਣਾ, ਕਿਸੇ ਵੀ ਗੱਲ 'ਚ ਨਹੀਂ ਆਉਣਾ। ਤੁਸੀਂ ਤਾਂ ਬਲਕਿ ਕਿਰਾਏਦਾਰ ਜਿੱਥੇ ਹੈਗੇ ਹੋ, ਉੱਥੇ ਇੱਕ ਗਊਸ਼ਾਲਾ ਵਾਸਤੇ ਤੁਹਾਡਾ ਕਿਰਾਇਆ, ਕਿਰਾਇਆ ਚਾਹੇ ਕਿਸੇ ਆਪਦੀ ਪ੍ਰਾਪਰਟੀ ਦਾ ਹੈ, ਲੇਕਿਨ ਉਹ ਕਿਸੇ ਦੇ ਘਰੇ ਜਾਂਦਾ ਹੈ, ਤੁਹਾਡਾ ਕਿਰਾਇਆ ਉਹੀ ਗਊਸ਼ਾਲਾ ਵਾਸਤੇ ਗਊ ਮਾਤਾ ਦੇ ਮੂੰਹ 'ਚ ਪੈਂਦਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ, ਇਸ ਤਰ੍ਹਾਂ ਦੀ ਸਾਰੀ ਗੱਲਾਂ ਨੂੰ ਆਪਾਂ ਛੱਡਦੇ ਹੋਏ, ਜਦੋਂ ਵੀ ਕੋਈ ਇਸ ਤਰ੍ਹਾਂ ਦੀ ਕਾਲ ਆਉਂਦੀ ਹੈ, ਉਸ ਤੇ ਸਾਰੇ ਇਕੱਠੇ ਹੋਈਏ ਤੇ ਆਪਾਂ ਇਹ ਸਾਰੀ ਇਹ ਜੋ ਗੱਲ ਹੈ, ਇਸ ਨੂੰ ਇਸ ਤਰ੍ਹਾਂ ਦਾ ਵੀ ਤੂਲ ਨਾ ਦਿੱਤਾ ਜਾਵੇ ਵੀ ਸ਼ਹਿਰ ਦੇ ਵਿੱਚ ਕੋਈ ਮਾਹੌਲ ਖਰਾਬ ਹੋਵੇ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਆਪਾਂ ਆਪਸ 'ਚ ਪੈਦਾ ਕਰੀਏ। ਗਊਸ਼ਾਲਾ ਦੀ ਆਪਾਂ ਸਾਰੇ ਰਕਸ਼ਕ ਹਾਂ, ਗਊਸ਼ਾਲਾ ਦੀ ਜਗ੍ਹਾ ਦੀ ਰਕਸ਼ਾ ਕਰਨੀ ਹੈ। ਧੰਨਵਾਦ।
ਬਹੁਤ ਲੰਬੇ ਟਾਈਮ ਦੇ ਬਾਰੇ ਜਾਣਕਾਰੀ ਹੈ, ਕਿਉਂਕਿ ਗਊਸ਼ਾਲਾ ਦੇ ਵਾਈਸ ਪ੍ਰਧਾਨ ਰਹੇ ਨੇ, ਗਊਸ਼ਾਲਾ ਬਾਰੇ ਪੂਰੀ ਜਾਣਕਾਰੀ ਹੈ ਇਹਨਾਂ ਨੂੰ। ਤਾਂ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਆਦਰਨੀਯ ਸ਼੍ਰੀ ਮੰਗਤ ਰਾਏ ਜੀ ਬਾਂਸਲ, ਸਾਬਕਾ ਐਮਐਲਏ ਸਾਹਿਬ, ਜਦੋਂ ਉਹਨਾਂ ਨੂੰ ਫੋਨ ਗਿਆ, ਕਹਿੰਦਾ ਵੀ ਬਿਲਕੁਲ ਬਿੰਦਰਪਾਲ ਜੀ, ਮੈਨੂੰ ਕੋਲ ਮੋਨਾ ਜੀ ਦਾ ਫੋਨ ਆ ਗਿਆ, ਮੈਂ ਇੱਥੋਂ ਚੱਲ ਪਿਆ, ਸਹੀ 3 ਵਜੇ ਪਹੁੰਚ ਜਾਊਂਗਾ ਤੁਹਾਡੇ ਕੋਲੇ। ਬੇਨਤੀ ਕਰੂੰਗਾ ਬਾਂਸਲ ਸਾਹਿਬ, ਗਊਸ਼ਾਲਾ ਬਾਰੇ ਉਹਨਾਂ ਨੇ ਪੁੱਛਿਆ ਵੀ ਸਾਰੀ ਗੱਲ। ਮੰਗਤ ਰਾਏ ਜੀ ਬਾਂਸਲ ਸਾਹਿਬ।
ਬੋਲੀਏ ਗਊ ਮਾਤਾ ਦੀ। ਬਹੁਤ ਹੀ ਸਤਿਕਾਰਯੋਗ ਸ਼ਹਿਰ ਨਿਵਾਸੀ ਵੀਰੋ ਤੇ ਮੇਰੇ ਪੱਤਰਕਾਰ ਵੀਰ, ਬਾਈ ਬਹੁਤ ਬੁਲਾਰੇ ਬੋਲ ਕੇ ਗਏ ਨੇ। ਮੈਂ ਥੋੜਾ ਜਿਹਾ ਜਿੰਨਾ ਇਸ ਗੱਲ ਨੂੰ ਸਮਝਦਾ, ਇਹ ਗੱਲ ਟੋਨੀ ਜੀ ਇੱਕ ਮਿੰਟ, ਇਹ ਤੁਹਾਡੇ ਬਹੁਤ ਜ਼ਰੂਰੀ ਕੰਨਾਂ 'ਚ ਗੱਲ ਪਾਨਾ। ਜੇ ਇਹੋ ਜਿਹਾ ਕੋਈ ਸਿਸਟਮ ਕਿਤੇ ਵੀ ਖਰਾਬ ਹੋ ਜੇ, ਮਰਜ਼ੀ ਪਿੰਡ 'ਚ ਜਾਂ ਸ਼ਹਿਰ 'ਚ, ਉਹਦਾ ਮੌਕੇ ਦੀ ਸਰਕਾਰ ਜ਼ਿੰਮੇਦਾਰ ਹੁੰਦੀ ਹੈ। ਆਪਣੀ ਮੌਕੇ ਦੀ ਸਰਕਾਰ ਸਤਿਕਾਰਯੋਗ ਐਮਐਲਏ ਸਾਹਿਬ ਨੇ। ਮੈਂ ਪ੍ਰਧਾਨ ਜੀ ਨੂੰ ਗੱਲ ਕਹੂੰਗਾ, ਮੈਂ ਸਾਰੇ ਸਿਆਣੇ ਬੰਦਿਆਂ ਨੂੰ ਗੱਲ ਕਹੂੰਗਾ ਵੀ ਸਾਨੂੰ ਐਮਐਲਏ ਸਾਹਿਬ ਕੋਲ ਜਾ ਕੇ, ਜੇ ਚਲੋ ਅੱਜ ਚੰਡੀਗੜ੍ਹ ਨੇ, ਸਾਨੂੰ ਉਹਨਾਂ ਦੇ ਕੋਲ 10-15 ਬੰਦੇ ਜਾ ਕੇ ਉਹਨਾਂ ਦੇ ਧਿਆਨ 'ਚ ਇਹ ਮੁੱਦਾ ਜ਼ਰੂਰ ਧਿਆਨ ਲਿਆਉਣਾ ਚਾਹੀਦਾ ਹੈ। ਬਾਕੀ ਨੰਬਰ 2 ਤੇ ਮੈਂ ਆਹ ਦੁਕਾਨਦਾਰਾਂ ਬਾਰੇ ਵੀ ਗੱਲ ਕਹੀ। ਦੇਖੋ, ਜੇ ਕਿਸੇ ਘਰ 'ਚ ਚੋਰੀ ਹੁੰਦੀ ਹੈ ਤੇ ਘਰ ਦਾ ਕੋਈ ਨਾ ਕੋਈ ਬੰਦਾ ਭੇਤੀ ਹੁੰਦਾ ਹੈ। ਜੇ ਕਿਸੇ ਪਿੰਡ ਦੇ ਵਿੱਚ ਸ਼ਰਾਬ ਦੀ ਭੱਠੀ ਤੇ ਰੇਡ ਹੋ ਜਾਂਦੀ ਹੈ, ਪੁਲਿਸ ਵਾਲੇ, ਮੈਂ ਪੁੱਛਦਾ ਹੁੰਦਾ ਪੁਲਿਸ ਵਾਲਿਆਂ ਨੂੰ, ਤੁਹਾਨੂੰ ਕਿਵੇਂ, ਉਹ ਗੁਆਂਢੀ ਹੀ ਦੱਸਦਾ ਹੈ। ਇਹਦੇ ਵਿੱਚ ਕਈ ਰੀਜਨ ਨੇ, ਬਿਨਾਂ ਲੜਾਈਆਂ ਤੋਂ ਵੀ ਮਸਲੇ ਹੱਲ ਹੋ ਜਾਂਦੇ ਨੇ। ਦੇਖੋ, ਪੁਰਾਣੇ ਪ੍ਰਧਾਨ ਵੀ ਬੈਠੇ ਐ, ਮੋਨੂ ਨੂੰ ਵੀ 3-4 ਸਾਲ ਹੋ ਗਏ ਸੇਵਾ ਕਰਦੇ ਨੂੰ, ਬੜੀ ਵਧੀਆ ਸੇਵਾ, ਕਦੇ ਕਦੇ ਗੱਲ ਵੀ ਹੋ ਜਾਂਦੀ ਹੈ। ਜਿਹੜੀਆਂ ਸਾਡੀਆਂ ਜਿੱਥੇ ਵੀ ਕਿਤੇ ਵੀ ਗਊਸ਼ਾਲਾ ਬਣੀਆਂ ਹੋਈਆਂ ਨੇ, ਉਹਦੇ ਵਿੱਚ ਬਹੁਤ ਵੱਡੇ ਲੋਕਾਂ ਦਾ ਹੱਥ ਹੁੰਦਾ ਹੈ। ਪਿੰਡਾਂ ਦੇ ਵਿੱਚੋਂ ਮੈਂ ਇਹੋ ਜਿਹੀ ਗੱਲ ਦਿਖਾ ਦਿੰਦਾ, ਜਿੱਥੋਂ 10-10 ਏਕੜ ਜ਼ਿਮੀਂਦਾਰਾਂ ਨੇ ਹਰਾ ਬੀਜਿਆ ਹੋਇਆ ਗਊਸ਼ਾਲਾ ਵਾਸਤੇ, ਹਰਾ। ਪ੍ਰਧਾਨ ਜੀ ਆ ਗਏ, ਭੁੱਚਰ ਜੀ, ਮੈਂ ਇਹਨਾਂ ਨੂੰ ਵੀ ਫੋਨ ਕੀਤਾ ਸੀ, ਮੈਂ ਕਿਹਾ ਤੁਸੀਂ ਆ ਜਾਓ, ਕਹਿੰਦੇ ਅਸੀਂ ਪਹੁੰਚਦੇ ਹਾਂ।
ਚਲੋ, ਮੈਂ ਆਪਣੇ ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਬਹੁਤ ਸਿਆਣੇ ਨੇ ਔਰ ਤੁਸੀਂ ਸੋਚ ਵੀ ਨਹੀਂ ਸਕਦੇ, ਆਪਣੇ ਤੁਹਾਡੇ ਸਾਹਮਣੇ ਹੈ। ਇਹ ਗਊਸ਼ਾਲਾ ਦੇ ਵਿੱਚ ਲੋਕ ਕਿੰਨਾ ਦਾਨ ਕਰਦੇ ਨੇ। ਆ ਪੱਪੀ ਜੀ ਬੈਠੇ ਨੇ, ਇਹਨਾਂ ਦੇ ਨਾਲ ਸਤੀਸ਼ ਜੀ ਨੇ, ਕਿੰਨੀਆਂ ਗਊਸ਼ਾਲਾ ਹੋਰ ਨੇ, ਸਰਕਾਰਾਂ ਵੀ ਸਹਿਯੋਗ ਕਰਦੀਆਂ ਨੇ। ਮੈਂ ਇੱਕ ਗੱਲ ਦੇਖੋ, ਉਮਰ ਦੇ ਮੁਤਾਬਕ ਜਦੋਂ ਅਸੀਂ ਮੋਨੂ ਵਰਗੇ ਹੁੰਦੇ ਸੀ, ਸਾਡੇ 'ਚ ਵੀ ਬਹੁਤ ਜੋਸ਼ ਤੇ ਗਰਮੀ ਹੁੰਦੀ ਸੀ। ਕਈ ਦਫਾ ਜੋਸ਼ ਤੇ ਗਰਮੀ ਨਾਲ ਕੰਮ ਖਰਾਬ ਹੋ ਜਾਂਦਾ ਹੈ। ਇਹ ਗੱਲ ਮੈਂ ਜ਼ਰੂਰ ਕਹੂੰਗਾ ਵੀ ਜਿਹੜੇ ਵਿਅਕਤੀ ਇਹ ਕੰਮ ਕਰਦੇ ਨੇ, ਉਹਨਾਂ ਦੇ ਪਿੱਛੇ ਕੋਈ ਨਾ ਕੋਈ ਹੱਥ ਹੈ। ਇਹ ਗੱਲ ਜ਼ਰੂਰ ਹੈ, ਉਹਨਾਂ ਦੇ ਪਿੱਛੇ ਕੋਈ ਨਾ ਕੋਈ ਹੱਥ ਹੈ, ਕਿਉਂਕਿ 100 ਸਾਲ ਮਗਰੋਂ ਮੈਂ ਕਹਿੰਦਾ ਜੇ ਉਹਨਾਂ ਦਾ ਰਾਈਟ ਬਣਦਾ ਹੈ, ਉਹ ਕੋਰਟ 'ਚ ਜਾਣ। ਕੋਰਟ ਖੁੱਲ੍ਹੀ ਹੈ, ਕੋਰਟ ਕਾਨੂੰਨ ਵਾਸਤੇ ਇਸੇ ਕੰਮ ਵਾਸਤੇ ਹੈ। ਜਾਣ ਉੱਥੇ ਦੁਕਾਨਦਾਰਾਂ ਕੋਲ, ਪ੍ਰਧਾਨ ਜੀ ਨੂੰ ਮਿਲ ਕੇ ਗਏ ਨੇ, ਦੋ ਤਿੰਨ ਮੀਟਿੰਗਾਂ ਕਰਕੇ ਗਏ ਨੇ। ਜੇ ਉਹਨਾਂ ਦੇ ਨਹੀਂ ਮਸਲਾ ਹੱਲ ਹੁੰਦਾ ਤਾਂ ਆਪਾਂ ਜੇ ਉਹਨਾਂ ਦਾ ਹਿੱਸਾ ਬਣਦਾ ਹੈ, ਕੋਰਟ 'ਚ ਅਦਾਲਤ 'ਚ ਜਾਣ, ਜੋ ਅਦਾਲਤ ਫੈਸਲਾ ਕਰੂ, ਜਿਵੇਂ ਹੋਊਗਾ, ਫਿਰ ਇਹ ਬਈ ਦੇਖਿਆ ਜਾਊਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੇਖੋ ਸਰਕਾਰ ਦੇ ਹੱਥ ਬਹੁਤ ਕੁਝ ਹੁੰਦਾ ਹੈ, ਪ੍ਰਧਾਨ ਜੀ ਆਏ ਨੇ, ਬਹੁਤ ਕੁਝ ਹੁੰਦਾ ਹੈ। ਮੈਂ ਪ੍ਰਧਾਨ ਜੀ ਨੂੰ ਆਪਣੇ ਕੋਲ ਪਰਸਨਲ ਬੇਨਤੀ ਕਰਦਾ, ਸਾਰੇ ਸ਼ਹਿਰ ਦਾ, ਸਾਰੇ ਇਲਾਕੇ ਦਾ, ਇਕੱਲੇ ਮਾਨਸਾ ਦਾ ਨਹੀਂ, ਪਿੰਡਾਂ ਦਾ ਵੀ, ਇਹ ਸਾਰਿਆਂ ਦੀ ਸਾਂਝੀ ਗਊਸ਼ਾਲਾ ਹੈ, ਕਿਉਂਕਿ ਦਾਨ ਹਰੇਕ ਦਿੰਦਾ ਹੈ, ਕੋਈ ਹਰਾ ਦਿੰਦਾ ਹੈ, ਕੋਈ ਸੁੱਕਾ ਦੇ ਕੇ ਜਾਂਦਾ ਹੈ। ਇਹਨਾਂ ਨੂੰ ਜੇ ਕੋਈ ਬੰਦਿਆਂ ਦਾ ਪਤਾ ਹੈ, ਪ੍ਰਧਾਨ ਜੀ ਖਾਸ ਕਰਕੇ ਉਹਨਾਂ ਨੂੰ ਬੁਲਾ ਕੇ ਮਰਜ਼ੀ ਪ੍ਰਸ਼ਾਸਨ ਰਾਹੀਂ ਵੀ ਮੰਡੀ ਦੇ ਵਿੱਚ ਇਹੋ ਜਿਹਾ ਕੋਈ ਕੰਮ ਨਾ ਕਰਨ ਕੋਈ ਵੀ, ਕਿਉਂਕਿ ਡਿਸਪਲਿਨ 'ਚ ਰਹਿ ਕੇ ਸਾਰੇ ਮਸਲੇ ਹੱਲ ਹੋ ਜਾਂਦੇ ਆ, ਪਰ ਗੁੰਡਾਗਰਦੀ ਨਾਲ ਕਦੇ ਮਸਲੇ ਹੱਲ ਨਹੀਂ ਹੁੰਦੇ, ਇਹ ਆਪਾਂ ਨੂੰ ਵੀ ਪਤਾ ਹੈ। ਦੇਖੋ, ਮੌਕੇ ਦੀਆਂ ਸਰਕਾਰਾਂ ਸਾਰੇ ਮਸਲੇ ਹੱਲ ਕਰ ਦਿੰਦੀਆਂ ਨੇ। ਪ੍ਰਧਾਨ ਜੀ, ਤੁਹਾਡੇ ਕੋਲ ਬਹੁਤ ਅਹੁਦੇ ਨੇ, ਪਲਾਨਿੰਗ ਬੋਰਡ, ਮਾਰਕੀਟ ਕਮੇਟੀ, ਜ਼ਿਲ੍ਹੇ ਦੇ ਪ੍ਰਧਾਨ, ਠੀਕ ਹੈ। ਇਹ ਤੁਸੀਂ ਅੱਜ ਇੱਥੇ ਬੋਲ ਕੇ ਜ਼ਿੰਮੇਵਾਰੀ ਲੈ ਕੇ ਜਾਈਓ, ਸਰਕਾਰ ਦੀ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਲੈ ਕੇ ਜਾਈਓ ਵੀ ਇਹੋ ਜਿਹਾ ਕੋਈ ਸ਼ਹਿਰ 'ਚ ਕਿਸੇ ਨਾਲ ਧੱਕਾ ਨਹੀਂ। ਔਰ ਤੁਸੀਂ ਇੱਕ ਆਪਣੇ ਮੋਨਾ ਜੀ ਨੇ, ਇਹਨਾਂ ਨੂੰ ਬੁਲਾ ਕੇ, ਕਮੇਟੀ ਨੂੰ ਬੁਲਾ ਕੇ ਇਸ ਗੱਲ ਦਾ ਪੂਰੀ, ਪਹਿਲਾਂ ਦੇਖੋ ਸਾਨੂੰ ਵੀ 40-50 ਸਾਲ ਹੋ ਗਏ, ਮੈਂ ਵੀ ਬੈਂਕ ਦਾ ਉਦਘਾਟਨ ਕਰਕੇ ਆਇਆ ਸੀ, ਵੀ ਪਹਿਲਾਂ ਤਾਂ ਬੋਲੇ ਨਾ, ਬੈਂਕ ਨੂੰ ਰੋਕ ਲੈਂਦੇ, ਨਾਲੇ ਸੌਖਾ ਕੰਮ ਸੀ, ਸਟੇ ਲੈ ਲੈਂਦੇ ਬੈਂਕ ਦੇ ਵੀ ਬੈਂਕ ਬੰਦ ਹੈ। ਮੈਂ ਬਾਕੀ ਇਹਨਾਂ ਦੇ ਕਹਿਣ ਦੇ ਮੁਤਾਬਕ ਮੈਂ ਕੁਛ ਨਹੀਂ ਕਹਿੰਦਾ, ਇਹ ਸਹੀ ਕਹਿੰਦੇ ਹੋਣੇ। ਜੇ ਦੁਕਾਨਦਾਰ ਕੋਈ ਪਾਰਟੀਸਿਪੇਟ ਕਰਦਾ ਹੈ, ਉਹ ਵੀ ਬਹੁਤ ਮਾੜੀ ਗੱਲ ਹੈ। ਮੈਂ ਪਹਿਲਾਂ ਕਿਹਾ ਬਈ ਜੇ ਘਰ 'ਚ ਚੋਰੀ ਹੁੰਦੀ ਹੈ, ਘਰ ਦਾ ਕੋਈ ਨਾ ਕੋਈ ਭੇਤੀ ਹੁੰਦਾ ਹੈ। ਜੇ ਪਿੰਡ ਦੇ ਵਿੱਚ ਕੋਈ ਕ੍ਰਾਈਮ ਹੁੰਦਾ ਹੈ, ਉਹ ਵੀ ਪਿੰਡ ਦਾ ਬੰਦਾ ਕੋਈ ਨਾ ਕੋਈ ਮਿਲਿਆ ਹੁੰਦਾ ਹੈ। ਇਹਦੇ ਵਿੱਚ ਦੇਖੋ ਕਿਤੋਂ ਨਾ ਕਿਤੇ ਇਹ ਸਿਸਟਮ। ਮੈਂ ਬਾਕੀ ਉਹ ਸੱਜਣਾਂ ਨੂੰ ਵੀ ਅਪੀਲ ਕਰਦਾ, ਯਾਰ 100-200 ਸਾਲ ਦੇ ਤੁਹਾਡੇ ਬਜ਼ੁਰਗਾਂ ਨੇ ਇਹ ਦਾਨ ਕੀਤੀ ਹੈ, ਜਿਹੜਾ ਗਊਸ਼ਾਲਾ ਨੂੰ, ਗਊਆਂ ਨੂੰ ਦਾਨ ਕੀਤਾ, ਉਹਦੇ ਤਾਂ ਬੇੜੇ ਪਾਰ ਹੋ ਜਾਂਦੇ ਨੇ। ਆ ਪੱਪੀ ਜੀ ਨੂੰ ਮੈਂ ਤਾਂ ਦੇਖਦਾ, ਅੱਜ ਹੀ ਸਵੇਰੇ ਗੱਲ ਕਰ ਰਹੇ ਸੀ, ਹੋਰ ਬੜੇ ਲੋਕ ਦੀ ਸੇਵਾ ਕਰਦੇ ਨੇ ਜਾਂ ਦਾਨ ਕਰਦੇ ਨੇ ਬਹੁਤ। ਮੈਂ ਤੁਹਾਨੂੰ ਇੱਕ ਗੱਲ ਕਰਕੇ ਮੁਕਾਨਾ, ਇੱਕ ਪਿੰਡ ਹੈ ਦਰਿਆਪੁਰ ਕਲਾਂ, ਉੱਥੋਂ ਦਾ ਸਰਪੰਚ ਹੈ ਜਸਵਿੰਦਰ ਸਿੰਘ, 5-7 ਕਿੱਲੇ ਹਰਾ ਬੀਜਦਾ ਹੈ। ਪ੍ਰਧਾਨ ਜੀ, 5-7 ਕਿੱਲੇ। ਉਹਦੇ ਬੱਚੇ ਪੜ੍ਹਨ ਜਾਂਦੇ ਸੀ, ਸਵੇਰੇ ਗਊਆਂ ਦੇ ਪੈਰੀਂ ਹੱਥ ਲਾ ਕੇ ਪੂਜਾ ਕਰਕੇ ਫਿਰ ਜਾਂਦੇ ਸੀ। ਅੱਜ ਉਸ ਪਰਿਵਾਰ ਨੇ ਬਹੁਤ ਵੱਡੀ ਤਰੱਕੀ, ਹੋਰ ਵੀ ਸਾਡੇ ਪਿੰਡਾਂ 'ਚ ਬਹੁਤ ਹਰਾ ਬੀਜਦੇ ਨੇ, ਕਿੱਲਿਆਂ ਦੇ ਕਿੱਲੇ, ਬੜੀ ਵੱਡੀ ਤਰੱਕੀ ਕੀਤੀ ਹੈ। ਕਹਿੰਦਾ ਸਾਨੂੰ ਤਾਂ ਗਊਆਂ ਨੇ ਤਾਰਤਾ। ਦੋਨੇ ਬੱਚੇ ਬਾਹਰ ਵਗ ਗਏ, ਸਾਨੂੰ ਕਹਿੰਦਾ ਹੁੰਦਾ ਬਈ ਗਊਆਂ ਨੇ ਤਾਰਤਾ। ਉਹ ਗਊਆਂ ਦੀ ਐਗਜ਼ਾਮਪਲ, ਕਿਉਂਕਿ ਬਾਬਾ ਜੀ ਬਹੁਤ ਹਰਾ ਜਾਂਦੇ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਸਾਡੀ ਡਿਊਟੀ ਦੇਖੋ, ਬਾਕੀ ਗੱਲ ਏਦਾਂ ਹੈ, ਅਸੀਂ ਸ਼ਹਿਰ ਦੇ ਨਾਲ ਆ, ਅਸੀਂ ਗਊਸ਼ਾਲਾ ਦੇ ਨਾਲ ਆ, ਪ੍ਰਧਾਨ ਜੀ ਨੂੰ ਵੀ ਗੱਲ ਕਰਨੇ ਆ, ਬਿਲਕੁਲ ਨਾਲ ਆ। ਔਰ ਮੈਂ ਪਰ ਇੱਕ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਕਈ ਦਫਾ ਗਰਮੀ ਗਰਮੀ 'ਚ ਬਹੁਤ ਕੁਛ, ਮਾਹੌਲ ਨੂੰ ਠੰਡਾ ਰੱਖ ਕੇ, ਇਹ ਕੋਈ ਆਪਾਂ ਹਾਰਾਂਗੇ ਨਹੀਂ, ਨਾ ਦਬਾਂਗੇ। ਕੋਈ ਗਰਮੀ ਨਾਲ ਬੰਦਾ ਜਿੱਤਦਾ ਨਹੀਂ, ਕਈ ਦਫਾ ਬੰਦਾ ਮਾਹੌਲ ਨੂੰ ਠੰਡਾ ਰੱਖ ਕੇ ਵੀ ਜਿੱਤ ਜਾਂਦਾ ਹੈ। ਮੈਂ ਬਾਕੀ ਤੁਹਾਡੇ ਨਾਲ ਵਾਅਦਾ ਕਰਦਾ, ਜਦੋਂ ਵੀ ਕਿਤੇ ਯਾਦ ਕਰੋਗੇ, ਆਪਾਂ ਬਿਲਕੁਲ ਮੰਡੀ ਦੇ ਸਾਂਝੇ ਕੰਮ 'ਚ ਮਨ ਤਨ ਧਨ ਦੇ ਨਾਲ ਹਾਜ਼ਰ ਹੋਵਾਂਗੇ। ਪਰ ਮੈਂ ਦੁਬਾਰਾ ਫੇਰ ਕਹਿਣਾ ਵੀ ਡਿਸਿਪਲਨ 'ਚ ਰਹਿ ਕੇ, ਮੈਂ ਦੁਕਾਨਦਾਰ ਭਰਾਵਾਂ ਨੂੰ ਵੀ ਗੱਲ ਕਰਦਾ ਬਈ ਆਪਾਂ ਇਹ ਡਿਸਿਪਲਨ 'ਚ ਰਹਿ ਕੇ ਜੇ ਕੋਈ ਵਿਅਕਤੀ ਆਉਂਦਾ ਹੈ, ਤੁਸੀਂ ਵਿਅਕਤੀ ਨੂੰ ਸਮਝਾ ਕੇ ਵੀ ਭਰਾਵਾ ਤੁਸੀਂ ਲੜਾਈ ਚੜਾਈ ਨਾ ਕਰੋ। ਜੇ ਤੁਹਾਡਾ ਕੋਈ ਤੁਹਾਡੇ ਕੋਲ ਕਾਗਜ਼ ਪੱਤਰ ਹੈ, ਕੋਰਟ 'ਚ ਵਗ ਜਾਓ, ਫਿਰ ਦੇਖੀ ਜਾਊਗੀ। ਕੋਈ ਡਾਂਗਾਂ ਡਾਂਗਾਂ ਨਾਲ ਨਹੀਂ ਇਹ ਮਸਲੇ ਹੱਲ ਹੁੰਦੇ, ਕੋਰਟਾਂ ਮਿਲਦੀਆਂ ਨੇ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਗਊ ਮਾਤਾ।
ਸ਼੍ਰੀ ਮੰਗਤ ਰਾਏ ਜੀ ਬਾਂਸਲ ਸਾਬਕਾ ਐਮਐਲਏ ਸਾਹਿਬ। ਇਸ ਤੋਂ ਬਾਅਦ ਬੇਨਤੀ ਕਰੂੰਗਾ ਮਨੀਸ਼ ਬੱਬੀ ਜੀ ਦਾਨੇਵਾਲੀਆ, ਪ੍ਰਧਾਨ ਵਪਾਰ ਮੰਡਲ, ਕੱਚਾ ਆੜ੍ਹਤੀ ਐਸੋਸੀਏਸ਼ਨ ਮਾਨਸਾ। ਉਹ ਕਿਉਂਕਿ ਸਵੇਰ ਤੋਂ ਹੀ 3 ਵਜੇ ਤੋਂ, 2 ਵਜੇ ਤੋਂ ਫੋਨ ਕਰਨ ਲੱਗੇ ਆ ਸਾਰੇ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ, ਔਰ ਬਹੁਤ ਇਹਨਾਂ ਦੇ ਮਨ ਦੇ ਵਿੱਚ ਭਾਵਨਾ ਹੈ। ਬੇਨਤੀ ਕਰੂੰਗਾ ਬੱਬੀ ਜੀ ਦਾਨੇਵਾਲੀਆ ਸਾਹਿਬ।
ਬੋਲ ਗਊ ਮਾਤਾ ਕੀ।
ਦੋਸਤੋ, ਗੱਲ ਇਹ ਹੈ ਵੀ ਸ਼ਹਿਰ ਦੇ ਵਿੱਚ ਬਹੁਤ ਸਾਰੇ ਧਾਰਮਿਕ ਸਥਾਨ ਨੇ ਆਪਣੀ 'ਚ, ਚਾਹੇ ਉਹ ਗਊਸ਼ਾਲਾ ਹੈ, ਚਾਹੇ ਕੋਈ ਮੰਦਿਰ ਹੈ, ਚਾਹੇ ਗੁਰਦੁਆਰਾ ਸਾਹਿਬ ਹੈ, ਚਾਹੇ ਕੋਈ ਡੇਰੇ ਹੈ, ਧਰਮਸ਼ਾਲਾ ਬਹੁਤ ਬਣੀਆਂ ਨੇ। ਤੋ ਕੱਲ੍ਹ ਨੂੰ ਕੋਈ ਵੀ ਬੰਦਾ ਦਾਨ ਦੇ ਕੇ ਜਾਂ ਉਸਦੇ ਪਰਿਵਾਰ ਚੋਂ ਪੰਜਵੀਂ ਸੱਤਵੀਂ ਪੀੜ੍ਹੀ ਖੜੀ ਹੋ ਕੇ ਕੱਲ੍ਹ ਨੂੰ ਕਹਿ ਦੇ ਇਹ ਵੀ ਇਹਦੀ ਤਾਂ ਜੀ ਸਾਡੇ ਅਸੀਂ ਵਾਰਸ ਹੈ ਜਾਂ ਇਹਦਾ ਕੋਈ ਸਾਡਾ ਹੱਲ ਹੈ ਜਾਂ ਕੀ ਹੈ, ਰੱਬ ਜਾਣਦਾ ਉਹਨਾਂ ਨੇ ਕਿਸ ਤਰ੍ਹਾਂ ਕੀ ਰਜਿਸਟਰੀਆਂ ਕਰਾਈਆਂ, ਕੀ ਕਰਾਈਆਂ, ਸਾਨੂੰ ਇਹਦੇ ਬਾਰੇ ਪਤਾ ਨਹੀਂ। ਚਲੋ ਇਹ ਗਊਸ਼ਾਲਾ ਮੰਦਿਰ ਸੁਧਾਰ ਕਮੇਟੀ ਨੂੰ ਪਤਾ ਹੈ। ਜਿੰਨੀਆਂ ਵੀ ਸ਼ਹਿਰ ਦੀਆਂ ਧਾਰਮਿਕ ਸੰਸਥਾਵਾਂ ਨੇ, ਉਹ ਸਾਰੇ ਸ਼ਹਿਰ ਦੀਆਂ ਨੇ ਜਾਂ ਆਪਣੇ ਲੋਕਾਂ ਨੇ, ਚਾਹੇ ਉਹ ਪਿੰਡਾਂ ਵਾਲੇ ਨੇ, ਜਿਵੇਂ ਬਾਂਸਲ ਸਾਹਿਬ ਦੱਸ ਕੇ ਗਏ ਸੀ, ਪਿੰਡਾਂ ਵਾਲੇ ਵੀ ਦਾਨ ਪੁੰਨ ਕਰਦੇ ਨੇ, ਗੁਰਦੁਆਰੇ ਬਣਾਉਂਦੇ ਨੇ, ਆਪਣੇ ਵੀ ਮੰਡੀ 'ਚ ਵੀ ਬਣਦੇ ਨੇ ਮੰਦਿਰ, ਗੁਰਦੁਆਰੇ, ਧਰਮਸ਼ਾਲਾਵਾਂ, ਉਹ ਸਾਰਿਆਂ ਦੇ ਸਹਿਯੋਗ ਨਾਲ ਹੀ ਬਣਦੀਆਂ ਨੇ। ਕੋਈ ਉੱਤੋਂ ਦਾ ਆਉਂਦਾ ਨਹੀਂ ਇਹ ਪੈਸਾ, ਇਹ ਆਪਾਂ ਲੋਕ ਹੀ, ਚਾਹੇ ਆਪਾਂ ਲੰਗਰ ਲਾਉਣੇ ਆ, ਚਾਹੇ ਆਪਾਂ ਗਊਸ਼ਾਲਾ ਚਲਾਉਣੇ ਆ, ਚਾਹੇ ਕੋਈ ਮੰਦਿਰ, ਮਸਜਿਦ, ਗੁਰਦੁਆਰਾ ਕੋਈ ਵੀ ਚਲਾਉਣੇ, ਸਾਰੇ ਕਿਤੇ ਆਪਣੇ ਸਾਰੇ ਲੋਕਾਂ ਦਾ ਸਹਿਯੋਗ ਹੁੰਦਾ ਹੈ। ਕੁਝ ਗੁੰਡਾ ਅਨਸਰ, ਠੀਕ ਹੈ, ਅਗਰ ਮੈਂ ਗੱਲ ਕੁਝ ਕਹੂੰਗਾ ਤਾਂ ਥੋੜਾ ਜਿਹਾ ਇਹ ਪੋਲੀਟੀਕਲ ਵਾਲੇ ਪਾਸੇ ਵਗ ਜੂਗੀ। ਜਿਵੇਂ ਬਾਂਸਲ ਸਾਹਿਬ ਕਹਿ ਕੇ ਗਏ ਨੇ, ਕਿਸੇ ਦਾ ਥਾਪੜਾ ਤਾਂ ਜ਼ਰੂਰ ਹੁੰਦਾ ਹੈ, ਕਿਸੇ ਪੋਲੀਟੀਕਲ ਬੰਦੇ ਦਾ ਵੀ ਥਾਪੜਾ ਹੁੰਦਾ, ਕਿਸੇ ਅਫਸਰ ਦਾ ਵੀ ਥਾਪੜਾ ਹੁੰਦਾ ਹੈ। ਮੇਰੇ ਕੋਲ ਵੀ ਇਹ 1.5-2 ਸਾਲ ਪਹਿਲਾਂ ਗੱਲ ਆਈ ਸੀ, ਕਿਸੇ ਬੰਦੇ ਦਾ ਫੋਨ ਆਇਆ ਸੀ ਵੀ ਐ ਕਰਕੇ ਜੀ ਉਸ ਜਗ੍ਹਾ ਦਾ ਕੋਈ ਰੌਲਾ ਹੈ। ਮੈਂ ਕਿਹਾ ਵੀਰੇ, ਇੱਥੇ ਹੀ ਖਿਆਲ ਛੱਡ ਦੋ, ਜਿਹਦਾ ਵੀ ਕੋਈ ਹੈਗਾ, ਇਹ ਤੁਸੀਂ ਦਿਮਾਗ ਚੋਂ ਕੱਢ ਦੋ ਵੀ ਤੁਸੀਂ ਕੋਈ ਬਾਹਰੋਂ ਆ ਕੇ ਗੁੰਡੇ।